ਪਾਕਿਸਤਾਨ ਦੀ ਸੱਤਾਧਾਰੀ ਪਾਰਟੀ ਆਨਰ ਕਿਲਿੰਗ ਵਿਰੁੱਧ ਪੈਂਡਿੰਗ ਕਾਨੂੰਨ ਨੂੰ ਪਾਸ ਕਰਾਉਣ ਦੀ ਯੋਜਨਾ ਬਣਾ ਰਹੀ ਹੈ। ਇਸ ਬਾਰੇ ਪਾਕਿਸਤਾਨੀ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਬੇਟੀ ਮਰੀਅਮ ਸ਼ਰੀਫ ਨੇ ਜਾਣਕਾਰੀ ਦਿੱਤੀ ਹੈ। ਇਸ ਸੰਬੰਧੀ ਬਿੱਲ ਸੰਵਿਧਾਨ ਕਮੇਟੀ ਦੇ ਸਾਹਮਣੇ ਭੇਜਿਆ ਜਾਏਗਾ।
ਤੂੰ ਠਾਕੁਰ ਤੁਮ ਪੇ ਅਰਦਾਸ।
ਅਮਰੀਕਾ ਦੇ ਵਿੱਚ ਰਿਪਬਲਿਕਨ ਪਾਰਟੀ ਦੀ ਕੌਮੀ ਕਨਵੈਨਸ਼ਨ ਦੇ ਦੂਜੇ ਦਿਨ ਦੀ ਸ਼ੁਰੂਆਤ ਅਰਦਾਸ ਦੇ ਨਾਲ ਹੋਈ। ਰਿਪਬਲਿਕਨ ਪਾਰਟੀ ਕੈਲੀਫੋਰਨੀਆ ਦੇ ਉਪ ਚੇਅਰਪਰਸਨ ਹਰਮੀਤ ਕੌਰ ਢਿੱਲੋਂ ਨੇ ਕੌਮੀ ਸਟੇਜ ਤੇ ਪੰਜਾਬੀ ਵਿੱਚ ਅਰਦਾਸ ਕੀਤੀ ਅਤੇ ਬਾਅਦ ਵਿੱਚ ਇਸ ਦਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ। ਰਿਪਬਲਿਕਨ ਕੌਮੀ ਕਨਵੈਨਸ਼ਨ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਹੈ। ਹਰਮੀਤ ਕੌਰ ਢਿੱਲੋਂ ਦਾ ਸੰਬੰਧ ਚੰਡੀਗੜ੍ਹ ਦੇ ਨਾਲ ਹੈ ਅਤੇ ਉਹ ਲੰਮਾ ਸਮਾਂ ਇੰਗਲੈਂਡ ਦੇ ਵਿੱਚ ਰਹਿ ਕੇ ਉਸ ਦੇ ਬਾਅਦ ਅਮਰੀਕਾ 'ਚ ਵਸ ਗਏ। ਡੋਨਾਲਡ ਟਰੰਪ ਨੂੰ ਅਧਿਕਾਰਤ ਤੌਰ ਤੇ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਲਈ ਉਮੀਦਵਾਰ ਨਾਮਜ਼ਦ ਕੀਤੇ ਜਾਣ ਤੋਂ ਕੁਝ ਮਿੰਟ ਪਹਿਲਾਂ ਸਟੇਜ ਤੇ ਢਿੱਲੋਂ ਨੇ ਅਰਦਾਸ ਨਾਲ ਕਨਵੈਨਸ਼ਨ ਦੀ ਸ਼ੁਰੂਆਤ ਕੀਤੀ। ਤੁਰਕੀ ਦੇ ਰਾਸ਼ਟਰਪਤੀ ਨੇ 3 ਮਹੀਨੇ ਦੇ ਸੰਕਟਕਾਲ ਦਾ ਐਲਾਨ ਕਰ ਦਿੱਤਾ ਹੈ ਅਤੇ ਪਿਛਲੇ ਹਫ਼ਤੇ ਹੋਈ ਤਖਤਾਪਲਟ ਦੀ ਕੋਸ਼ਿਸ਼ ਦੇ ਲਈ ਜ਼ਿੰਮੇਵਾਰ ਅੱਤਵਾਦੀ ਸਮੂਹ ਦਾ ਪਤਾ ਲਗਾ ਕੇ ਉਸ ਦਾ ਖਾਤਮਾ ਕਰਨ ਦਾ ਸੰਕਲਪ ਲਿਆ ਹੈ। ਰਾਸ਼ਟਰਪਤੀ ਨੇ ਆਪਣੇ ਕੱਟੜ ਦੁਸ਼ਮਣ ਅਤੇ ਅਮਰੀਕਾ 'ਚ ਰਹਿਣ ਵਾਲੇ ਇਸਲਾਮੀ ਧਾਰਮਿਕ ਫਤੁੱਲਾ ਗੁਲੇਨ ਦੇ ਚੇਲਿਆਂ ਨੂੰ ਤਖਤਾਪਲਟ ਦੀ ਕੋਸ਼ਿਸ਼ ਲਈ ਜ਼ਿੰਮੇਵਾਰ ਦੱਸਿਆ। ਇਸ ਕੋਸ਼ਿਸ਼ ਦੇ ਬਾਅਦ ਕਰੀਬ 50,000 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਮਰੀਕਾ ਵਿੱਚ ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ ਟਰੰਪ ਦੀ ਪਤਨੀ ਲਈ ਭਾਸ਼ਣ ਲਿਖਣ ਵਾਲੇ ਨੇ ਮੁਆਫੀ ਮੰਗੀ ਹੈ ਅਤੇ ਆਪਣੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਟਰੰਪ ਦੀ ਪਤਨੀ ਮੇਲਾਨੀਆ ਉੱਤੇ ਇਲਜ਼ਾਮ ਨੇ ਕਿ ਉਹਨਾਂ ਨੇ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਵਿੱਚ ਜੋ ਭਾਸ਼ਣ ਦਿੱਤਾ, ਉਸ ਦਾ ਇੱਕ ਵੱਡਾ ਹਿੱਸਾ 2008 ਦੇ ਮਿਸ਼ੇਲ ਓਬਾਮਾ ਦੇ ਸੰਬੋਧਨ ਦਾ ਸੀ, ਜਿਸ ਨੂੰ ਮੇਲਾਨੀਆ ਨੇ ਹੂਬਹੂ ਪੜ੍ਹਿਆ ਹੈ। ਕਸ਼ਮੀਰ ਵਿੱਚ ਮਾਰਿਆ ਗਿਆ ਅੱਤਵਾਦੀ ਸੰਗਠਨ ਦਾ ਕਮਾਂਡਰ ਬੁਰਹਾਨ ਗੁਨਹਗਾਰ ਸੀ। ਇਸ ਦਾ ਵੱਡਾ ਖੁਲਾਸਾ ਖੁਦ ਹਾਫਿਜ਼ ਸਈਦ ਨੇ ਕੀਤਾ ਹੈ। ਸਈਦ ਨੇ ਕਿਹਾ ਕਿ ਬੁਰਹਾਨ ਲਗਾਤਾਰ ਮੇਰੇ ਸੰਪਰਕ ਵਿੱਚ ਸੀ ਅਤੇ ਮੁੱਠਭੇੜ ਤੋਂ ਪਹਿਲਾਂ ਵੀ ਉਸਨੇ ਹਿੰਦੁਸਤਾਨੀ ਫੌਜ ਨੂੰ ਮਾਤ ਦੇਣ ਦੀ ਰਣਨੀਤੀ ਉੱਤੇ ਮੇਰੇ ਨਾਲ ਚਰਚਾ ਕੀਤੀ ਸੀ। ਦਰਅਸਲ ਬੁਰਹਾਨ ਦੇ ਫੋਨ ਰਿਕਾਰਡ ਤੋਂ ਪਤਾ ਲੱਗਿਆ ਹੈ ਕਿ ਐਨਕਾਊਂਟਰ ਤੋਂ ਪਹਿਲਾਂ ਬੁਰਹਾਨ ਦੇ ਨੰਬਰ ਤੋਂ ਪਾਕਿਸਤਾਨ ਕਈ ਕਾਲ ਕੀਤੇ ਗਏ ਸਨ। ਤੁਰਕੀ ਵਿੱਚ ਤਖਤਾਪਲਟ ਦੀਆਂ ਅਸਫਲ ਕੋਸ਼ਿਸ਼ਾਂ ਦੇ ਬਾਅਦ ਵੱਡੇ ਪੱਧਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੁਰਕੀ ਦੇ ਰਾਸ਼ਟਰੀ ਸਿੱਖਿਆ ਮੰਤਰਾਲੇ ਦੀ ਵੈਬਸਾਈਟ ਤੇ ਜਾਰੀ ਬਿਆਨ ਦੇ ਮੁਤਾਬਕ ਇਸ ਸੰਬੰਧੀ ਫਤੁੱਲਾ ਗੁਲੇਨ ਨਾਲ ਸੰਬੰਧਿਤ 15,200 ਸਿੱਖਿਆ ਕਰਮੀਆਂ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਹੁਰੀਅਤ ਨਿਊਜ਼ ਦੀ ਰਿਪੋਰਟ ਦੇ ਮੁਤਾਬਕ ਤੁਰਕੀ ਦੇ ਉੱਚ ਸਿੱਖਿਆ ਬੋਰਡ ਨੇ ਸਾਰੇ ਨਿੱਜੀ ਅਤੇ ਸਰਕਾਰੀ ਯੂਨੀਵਰਸਿਟੀਆਂ ਦੇ ਕੁੱਲ 1557 ਡੀਨਾਂ ਤੋਂ ਅਸਤੀਫੇ ਦੀ ਮੰਗ ਕੀਤੀ ਹੈ। ਪਾਕਿਸਤਾਨ ਤਹਿਰੀਕ ਇਨਸਾਫ ਪਾਰਟੀ ਦੇ ਪ੍ਰਧਾਨ ਇਮਰਾਨ ਖਾਨ ਨੇ ਕਿਹਾ ਹੈ ਕਿ ਦੇਸ਼ ਨੂੰ ਸੈਨਾ ਤੋਂ ਨਹੀਂ ਬਲਕਿ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਰਾਜਸ਼ਾਹੀ ਤੋਂ ਖਤਰਾ ਹੈ। ਪਾਕਿਸਤਾਨੀ ਅਖਬਾਰ ਡੌਨ ਦੀ ਵੈਬਸਾਈਟ ਦੇ ਮੁਤਾਬਕ ਸਾਬਕਾ ਕ੍ਰਿਕਟਰ ਨੇ ਕਿਹਾ ਕਿ ਪਾਕਿਸਤਾਨ ਦੀ ਸੈਨਾ ਜੇਕਰ ਸਰਕਾਰ ਤੇ ਕਾਬਜ਼ ਹੋ ਜਾਵੇ ਤਾਂ ਜਨਤਾ ਖੁਸ਼ੀ ਮਨਾਏਗੀ। ਇਮਰਾਨ ਨੇ 1999 ਤਖਤਾਪਲਟ ਦਾ ਜ਼ਿਕਰ ਕਰਦੇ ਹੋਏ ਕਿ ਜਦੋਂ ਜਨਰਲ ਪਰਵੇਜ਼ ਮੁਸ਼ੱਰਫ ਨੇ ਸ਼ਰੀਫ ਨੂੰ ਉਹਨਾਂ ਦੀ ਗੱਦੀ ਤੋਂ ਬੇਦਖਲ ਕੀਤਾ ਸੀ ਤਾਂ ਲੋਕਾਂ ਨੇ ਜਸ਼ਨ ਮਨਾਇਆ ਸੀ ਅਤੇ ਮਿਠਾਈਆਂ ਵੰਡੀਆਂ ਸਨ। ਪਾਕਿਸਤਾਨੀ ਸੋਸ਼ਲ ਮੀਡੀਆ ਦੀ ਮਸ਼ਹੂਰ ਮਾਡਲ ਕੰਦੀਲ ਬਲੋਚ ਦੇ ਕਤਲ ਦੀ ਜਾਂਚ ਕਰ ਰਹੇ ਪੁਲਿਸ ਇੰਸਪੈਕਟਰ ਨੂੰ ਲਾਪਰਵਾਹੀ ਦੇ ਕਾਰਨ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ ਜਾਂਚ ਦੇ ਕੰਮਾਂ ਨੂੰ ਪੂਰਾ ਕਰਨ ਲਈ ਇੱਕ ਮਹਿਲਾ ਇੰਸਪੈਕਟਰ ਨੂੰ ਤਾਇਨਾਤ ਕੀਤਾ ਗਿਆ ਹੈ। ਮੀਡੀਆ ਦੀ ਖਬਰਾਂ ਮੁਤਾਬਕ ਹੈਦਰ ਮੁਫਤੀ ਅਬਦੁਲ ਕਾਵੀ ਦੇ ਪ੍ਰਤੀ ਨਰਮੀ ਵਰਤਣ ਦੇ ਪੱਖ ਵਿੱਚ ਸਨ।
ਮਨੁੱਖੀ ਅਧਿਕਾਰ ਸੰਸਥਾ ਸਿੱਖਸ ਫਾਰ ਜਸਟਿਸ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਪਾਕਿਸਤਾਨ ਦੀ ਖੁਫੀਆ ਏਜੰਸੀ ISI ਨਾਲ ਮਿਲੇ ਹੋਣ ਦਾ ਦੋਸ਼ ਲਗਾਉਂਦਿਆਂ ਉਨ੍ਹਾਂ ਖਿਲਾਫ $1 ਮਿਲੀਅਨ ਦਾ ਮਾਨਹਾਨੀ ਦਾ ਮੁਕੱਦਮਾ ਠੋਕਿਆ। ਇਹ ਮੁਕੱਦਮਾ Ontario Supreme Court of Justice ਦੇ ਵਿੱਚ ਦਾਇਰ ਕੀਤਾ ਗਿਆ ਹੈ। ਤੁਰਕੀ ਵਿੱਚ ਤਖਤਾ ਪਲਟ ਦੀਆਂ ਨਾਕਾਮ ਕੋਸ਼ਿਸ਼ਾਂ ਵੇਲੇ ਇੱਕ ਚਮਤਕਾਰ ਵੀ ਹੋਇਆ। ਦਰਅਸਲ ਇਸ ਦੌਰਾਨ ਸੜਕ ਤੇ ਖੜੇ ਇੱਕ ਸ਼ਖਸ ਦੇ ਉੱਪਰੋਂ ਦੋ ਵਾਰ ਟੈਂਕ ਗੁਜ਼ਰ ਗਿਆ, ਪਰ ਹੈਰਾਨੀ ਦੀ ਗੱਲ ਸੀ ਕਿ ਸ਼ਖਸ ਦੋਵੇਂ ਵਾਰ ਬਚ ਗਿਆ। ਇੰਨਾ ਭਾਰੀ ਟੈਂਕ ਲੰਘਣ ਦੇ ਬਾਵਜੂਦ ਵੀ ਸ਼ਖਸ ਨੂੰ ਕੁਝ ਨਹੀਂ ਹੋਇਆ।